DSSSB ਦੀਆਂ ਸੇਵਾਦਾਰ ਤੇ ਚੌਂਕੀਦਾਰ ਦੀਆਂ ਜੋ ਪੋਸਟਾਂ ਸੀ, ਉਹਨਾਂ ਦਾ ਭਾਈ ਆਨਲਾਈਨ ਅਪਲਾਈ ਲਿੰਕ ਹੈ ਜਿਹੜਾ ਆ ਚੁੱਕਿਆ, ਹੁਣੇ ਹੁਣੇ ਆਇਆ ਹੈ। ਬਹੁਤ ਜ਼ਿਆਦਾ ਡਿਮਾਂਡ ਹੋ ਰਹੀ ਸੀ ਕਿਸ ਤਰ੍ਹਾਂ ਅਪਲਾਈ ਹੋਊ। ਹੁਣ ਆਪਾਂ ਉਹ ਵੀਡੀਓ ਵੀ ਦੇਖ ਹੀ ਲੈਂਦੇ ਹਾਂ ਕਿਸ ਤਰ੍ਹਾਂ ਅਪਲਾਈ ਹੋਊਗਾ। ਆਜੋ ਭਾਈ, ਮੈਂ ਗੂਗਲ ਤੇ ਚਲੇ ਜਾਣਾ। ਗੂਗਲ ਤੇ ਜਾ ਕੇ ਤੁਸੀਂ ਸਿੰਪਲੀ ਸਰਚ ਕਰ ਲਿਓ SSB, ਤਿੰਨ SSB ਪਾ ਲਿਓ ਤੇ ਜਿਹੜੀ ਪਹਿਲੀ ਆ ਓਪਨ ਹੋ ਗਈ, ਇਸੇ ਨੂੰ ਓਪਨ ਕਰ ਲਿਓ, SSB Punjab, ਇਹ ਪੋਸਟ ਓਪਨ ਹੋ ਗਈ। ਇੱਥੇ ਤੁਸੀਂ ਜਾਓਗੇ ਆਨਲਾਈਨ ਐਪਲੀਕੇਸ਼ਨ ਤੇ, ਇੱਥੇ ਤੁਸੀਂ ਕਲਿੱਕ ਕਰੋਗੇ ਆਨਲਾਈਨ ਐਪਲੀਕੇਸ਼ਨ ਨੂੰ ਤਾਂ ਇੱਥੇ ਆ ਪਈ ਹੈ 28/8 ਦੀ, "Click here for applying, submission fee payment of post of ਸੇਵਾਦਾਰ ਐਂਡ ਚੌਕੀਦਾਰ"। ਇਹ ਤੇ ਕਲਿੱਕ ਕਰੋ ਜੀ, ਓਪਨ ਹੋ ਗਈ। ਤਾਂ ਹੁਣ ਇੱਥੇ ਜੇ ਤੁਸੀਂ ਨਵੇਂ ਭਰਨੇ ਤਾਂ ਪਹਿਲਾਂ ਤੁਸੀਂ ਰਜਿਸਟ੍ਰੇਸ਼ਨ ਕਰਾਓਗੇ, ਤਾਂ ਪਹਿਲੀ ਰਜਿਸਟ੍ਰੇਸ਼ਨ ਹੋਊ ਜਿਹੜੀ ਤੁਹਾਡੀ, ਉਹ ਇੱਥੇ ਹੋਏਗੀ। ਇੱਥੋਂ ਤੁਸੀਂ ਸਿਲੈਕਟ ਕਰਨਾ ਸੇਵਾਦਾਰ ਦੀ ਭਰਨੀ ਹੈ ਜਾਂ ਚੌਂਕੀਦਾਰ ਦੀ ਭਰਨੀ ਹੈ, ਦੋਨੋਂ ਹੀ ਭਰ ਸਕਦੇ ਹੋ ਜੀ। ਤਾਂ ਕਲਿੱਕ ਕਰਤਾ ਤਾਂ ਇੱਥੇ ਤੁਸੀਂ ਆਪਣਾ ਨਾਮ ਭਰੋਗੇ ਸਭ ਤੋਂ ਪਹਿਲਾਂ, father name, mother name, gender, marital status, domicile ਕਿੱਥੋਂ ਦੇ ਹੋ ਤੁਸੀਂ, ਕੈਟਾਗਰੀ ਕੀ ਹੈ, ਜਾਤੀ ਕਿਹੜੀ ਆ ਰਹੀ ਹੈ ਜੀ, ਠੀਕ ਹੈ, ਡੇਟ ਆਫ ਬਰਥ ਕਿੰਨੀ ਹੈ ਤੁਹਾਡਾ, ਈਮੇਲ ਐਡਰੈਸ ਕਿੰਨਾ, ਮੋਬਾਈਲ ਨੰਬਰ ਕਿੰਨਾ ਹੈਗਾ, ਇਸ ਤੋਂ ਇਲਾਵਾ ਦੂਸਰਾ ਮੋਬਾਈਲ ਨੰਬਰ ਕਿੰਨਾ ਹੈਗਾ, ਇਹ ਵੀ ਤੁਹਾਨੂੰ ਭਰਨਾ। ਆਇਡੈਂਟੀ ਪ੍ਰੂਫ ਕਿਹੜਾ ਲਗਾ ਰਹੇ ਹੋ, ਆਧਾਰ ਕਾਰਡ ਲਗਾ ਰਹੇ ਹੋ, ਪੈਨ ਕਾਰਡ ਲਗਾ ਰਹੇ ਹੋ, ਜੋ ਵੀ ਲਗਾ ਰਹੇ ਹੋਗੇ, ਕ੍ਰਿਮੀਨਲ ਕੇਸ ਹੋਇਆ ਜਾਂ ਨਹੀਂ ਹੋਇਆ, ਇਹ ਸਾਰੀਆਂ ਚੀਜ਼ਾਂ ਭਰਨ ਤੋਂ ਬਾਅਦ ਤਾਂ ਇਸ ਤੋਂ ਬਾਅਦ ਨੈਕਸਟ ਤੁਸੀਂ ਆਓਗੇ ਐਡਰੈਸ ਤੇ। ਐਡਰੈਸ ਤੁਸੀਂ ਆਪਣਾ ਭਰ ਸਕਦੇ ਹੋ, ਪਰਮਾਨੈਂਟ ਤੇ ਰੈਜ਼ੀਡੈਂਸ ਕਿਹੜਾ ਜੀ, ਤੇ ਲਾਸਟ ਦੇ ਵਿੱਚ ਤੁਸੀਂ ਭਰ ਦੋਗੇ ਆਪਣੀ 8ਵੀਂ ਦੀ ਕੁਆਲੀਫਿਕੇਸ਼ਨ। ਇਹ ਭਰਨ ਤੋਂ ਬਾਅਦ ਜੀ ਤੁਸੀਂ ਇੱਥੇ ਤੁਹਾਡਾ ਨਾਮ ਆਜੂ, ਇੱਥੇ ਤੁਹਾਡੇ ਪਿਤਾ ਦਾ ਨਾਮ ਆਜੂ, ਇਸ ਨੂੰ ਤੁਸੀਂ ਸੇਵ ਕਰ ਦੋਗੇ। ਤੇ ਇਹ ਸੇਵ ਹੋਣ ਤੋਂ ਬਾਅਦ ਤਾਂ ਨੈਕਸਟ ਹੈ ਜਿਹੜਾ ਤੁਹਾਡਾ ਆਏਗਾ, ਫਿਰ ਤੁਸੀਂ ਦੂਸਰੇ ਪੇਜ ਤੇ ਚਲੇ ਜਾਓਗੇ, ਜਿੱਥੇ ਜਾ ਕੇ ਤੁਸੀਂ ਆਪਣੇ ਸਿਗਨੇਚਰ ਅਤੇ ਜਿੱਥੇ ਤੁਹਾਡੇ ਜੋ ਸਰਟੀਫਿਕੇਟ ਨੇ ਸਕੈਨ ਕੀਤੇ ਹੋਏ, ਉਹ ਤੁਸੀਂ ਇਹਨਾਂ ਨੂੰ ਆਪਣਿਆਂ ਨੂੰ ਅਪਲੋਡ ਕਰੋਗੇ। 8ਵੀਂ ਦਾ ਸਰਟੀਫਿਕੇਟ ਉੱਤੇ ਸਿਗਨੇਚਰ ਤੁਹਾਡੇ ਸਕੈਨ ਕੀਤੇ ਅਪਲੋਡ ਹੋਣਗੇ। ਦੁਬਾਰਾ ਫਿਰ ਤੋਂ ਤੁਸੀਂ ਇਹਨੂੰ ਓਪਨ ਕਰੋਗੇ ਤਾਂ ਇੱਥੇ ਲਿਖਿਆ ਪਿਆ "Upload photo, sign, pay fee", ਇਹ ਸਾਰਾ ਕੁਝ ਆ ਗਿਆ। ਇਹਨੂੰ ਤੁਸੀਂ ਸਿਲੈਕਟ ਕਰੋਗੇ ਤਾਂ ਇੱਥੇ ਜਾ ਕੇ ਤੁਸੀਂ ਆਪਣੀ 3 ਦਿਨਾਂ ਬਾਅਦ ਇਹ ਜਿਹੜੀ ਫੀ ਪਈ ਉਹ ਭਰ ਸਕਦੇ ਹੋਗੇ, ਠੀਕ ਹੈ।